ਮੈਂ ਸਾਰੀਆਂ ਖੇਡਾਂ ਦਾ ਫੈਨ ਹਾਂ। ਮੈਂ ਲਾਈਵ ਟੈਲੀਕਾਸਟ ਜਿੰਨਾ ਵੀ ਹੁੰਦਾ ਸੀ ਏਸ਼ੀਆਡ ਦਾ, ਮੈਂ ਦੇਖਦਾ ਰਿਹਾ, ਗੋਲ ਵੀ ਦੇਖੇ। ਇਸ ਵਾਰ ਤਾਂ ਸਾਡੀ ਹਾਕੀ ਟੀਮ ਦਾ ਜਿਹੜਾ ਸਕੋਰ ਸੀਗਾ ਉਹ ਵੀ ਬਹੁਤ ਹਾਈ ਸਕੋਰ ਮੈਚ ਜਿੱਤੇ, ਅੱਠ ਇੱਕ ਵੀ ਹੋਇਆ, ਨੌਂ ਇੱਕ ਵੀ ਹੋਇਆ, ਸੱਤ ਜ਼ੀਰੋ, ਪੰਜ ਪੰਜ ਦੋ। ਸੋ ਐਂ ਲੱਗਦਾ ਸੀ ਜਿਵੇਂ ਗੋਲਾਂ ਦੀਆਂ ਮਸ਼ੀਨਾਂ ਪੰਜਾਬ ਤੋਂ ਗਈਆਂ ਹੋਈਆਂ ਨੇ ਜਿਹੜੀਆਂ ਗੋਲ ਕਰ ਰਹੀਆਂ ਉੱਥੇ ਜਾ ਕੇ। ਤੇ ਹਾਕੀ ਟੀਮ ਨੇ, ਹਰਮਨਪ੍ਰੀਤ ਹੋਰਾਂ ਨੇ, ਗੁਰਜੰਟ ਹੋਰਾਂ ਨੇ, ਸ਼ਮਸ਼ੇਰ ਹੋਰਾਂ ਨੇ, ਮਨਪ੍ਰੀਤ ਨੇ, ਮਨਦੀਪ ਨੇ, ਹਾਰਦਿਕ ਨੇ, ਵਰੁਣ ਨੇ, ਮਤਲਬ ਕਿਹੜੇ ਪਲੇਅਰ ਦਾ ਨਾਮ ਲਵਾਂ ਕਿ ਜਿਹਦੇ ਕੋਲ ਵੀ ਬਾਲ ਆ ਜਾਂਦੀ ਸੀ ਲੱਗਦਾ ਸੀ ਇਹਦੀ ਬਾਲ ਜਿਹੜੀ ਇਹਦੀ ਹਾਕੀ ਨਾਲ ਚਿਪਕ ਗਈ, ਇਹ ਤਾਂ ਹੁਣ ਗੋਲ ਦੇ ਸਾਹਮਣੇ ਜਾ ਕੇ ਹੀ ਇਹਦੇ ਨਾਲੋਂ ਉਤਰੂਗੀ। ਸੋ ਬੜੀ ਖੁਸ਼ੀ ਹੋਈ ਜਦੋਂ ਹਰਮਨਪ੍ਰੀਤ ਹੋਰੀ ਆਸਟ੍ਰੇਲੀਆ ਨਾਲ ਮੈਚ ਹੁੰਦਾ ਤਾਂ, ਹਾਲਾਂਕਿ ਉੱਥੇ ਸਪੋਰਟਸ ਕਲਚਰ ਬਹੁਤ ਜ਼ਿਆਦਾ ਵਧੀਆ ਹੈ ਆਸਟ੍ਰੇਲੀਆ ਦੇ ਵਿੱਚ, ਪਰ ਇੱਥੋਂ ਸਾਡੀਆਂ ਕੁੜੀਆਂ ਛੋਟੇ ਛੋਟੇ ਘਰਾਂ ਤੋਂ ਉੱਠ ਕੇ ਜਦੋਂ ਉੱਥੇ ਜਾ ਕੇ ਜਿੱਤਦੀਆਂ ਨੇ, ਉੱਥੇ ਜਾ ਕੇ ਜਦੋਂ ਪ੍ਰੋਫੈਸ਼ਨਲ ਖੇਡਾਂ, ਹੁਣ ਤਾਂ ਪ੍ਰੋਫੈਸ਼ਨਲ ਦੇ ਵਿੱਚ ਵੀ ਸਾਡੀਆਂ ਪੰਜਾਬ ਦੀਆਂ ਧੀਆਂ ਨੇ ਮੱਲਾਂ ਮਾਰੀਆਂ ਨੇ, ਚਾਹੇ ਉਹ ਗੋਲਾ ਸੁੱਟਣ ਚ ਹੋਵੇ, ਚਾਹੇ ਉਹ ਜੈਵਲਿਨ ਚ ਹੋਵੇ, ਕ੍ਰਿਕਟ ਹੋਵੇ, ਵਿਮਨ ਹਾਕੀ, ਉਹ ਵੀ ਕੱਲ੍ਹ ਹੀ ਹਜੇ ਮੈਂ ਮੈਚ ਦੇਖ ਰਿਹਾ ਸੀ। ਸੋ ਜਿੱਥੇ ਵੀ ਸਾਨੂੰ ਮੌਕਾ ਮਿਲਦਾ ਅਸੀਂ ਕਿਸੇ ਤੋਂ ਘੱਟ ਨਹੀਂ। ਮੈਂ ਹਮੇਸ਼ਾ ਕਹਿਣਾ ਹੁੰਦਾ ਅਸੀਂ ਪੰਜਾਬੀ ਹਾਂ, ਜੇ ਸਾਨੂੰ ਮੌਕਾ ਮਿਲ ਜੇ ਤਾਂ ਨੰਬਰ ਵਨ ਤੋਂ ਘੱਟ ਸਾਨੂੰ ਕੋਈ ਪੋਜੀਸ਼ਨ ਪਸੰਦ ਨਹੀਂ ਹੈਗੀ। ਸੋ ਅਸੀਂ ਚਾਹੇ ਜਿਹੜੇ ਮਰਜ਼ੀ ਫੀਲਡ 'ਚ ਚੱਲ ਜਾਈਏ, ਆਪਣੀਆਂ ਮੱਲਾਂ ਮਾਰ ਲੈਂਦੇ ਹਾਂ। ਮੈਂ ਅਕਸਰ ਇਹ ਵੀ ਗੱਲ ਕਹਿਣਾ ਹੁੰਦਾ, ਕਈ ਵਾਰੀ ਇੰਡਸਟਰੀਲਿਸਟ ਆ ਜਾਂਦੇ ਨੇ, ਮੈਂ ਕਿਹਾ ਜੀ ਅਸੀਂ ਪੰਜਾਬੀ ਹਾਂ, ਪੂਰੀ ਦੁਨੀਆ ਦੇ ਸਿਟੀਜ਼ਨ ਹਾਂ ਅਸੀਂ, ਗਲੋਬਲ ਸਿਟੀਜ਼ਨ ਹਾਂ ਪੰਜਾਬੀ ਅਸੀਂ, ਜਿਹੜੇ ਮੁਲਕ 'ਚ ਗਲਤੀ ਨਾਲ ਵੀ ਚਲੇ ਜਾਈਏ ਉੱਥੇ ਵੀ ਕਾਮਯਾਬ ਹੋ ਜਾਂਦੇ ਹਾਂ ਅਸੀਂ। ਕਿ ਚੱਲ ਹੁਣ ਜਰਾ ਇੱਥੇ ਆ ਗਏ, ਚੱਲ ਕੋਈ ਗੱਲ ਨਹੀਂ, ਇੱਥੇ ਕਾਮਯਾਬ ਹੋ ਜਾਂਦੇ ਹਾਂ, ਕਿਉਂਕਿ ਮਿਹਨਤੀ ਕੌਮ ਹੈ ਔਰ ਜਜ਼ਬੇ ਵਾਲੀ ਕੌਮ ਹੈ, ਜਨੂਨੀ ਕੌਮ ਹੈ। ਸਾਡੇ ਗੁਰੂਆਂ ਨੇ, ਸਾਡੇ ਸ਼ਹੀਦਾਂ ਨੇ ਸਾਨੂੰ ਜਜ਼ਬਾ ਤੇ ਪ੍ਰੇਰਨਾ ਦਿੱਤੀ ਗਰੀਬਾਂ ਦੇ ਹੱਕ 'ਚ ਖੜਨ ਦੀ, ਮਜਲੂਮਾਂ ਦੇ ਹੱਕਾਂ ਵਾਸਤੇ ਲੜਨ ਦੀ। ਸਾਨੂੰ ਵਿਰਸੇ 'ਚ ਮਿਲੀਆਂ ਚੀਜ਼ਾਂ। ਕੋਈ ਪਿੰਡ ਨਹੀਂ ਹੋਣਾ ਇਹੋ ਜਿਹਾ ਜਿੱਥੇ ਕੋਈ ਸ਼ਹੀਦ ਦਾ ਗੇਟ ਨਾ ਬਣਿਆ ਹੋਵੇ ਜਾਂ ਕਿਸੇ ਸ਼ਹੀਦ ਦਾ ਬੁੱਤ ਨਾ ਲੱਗਿਆ ਹੋਵੇ, ਭਾਵੇਂ ਉਹ ਆਜ਼ਾਦੀ ਤੋਂ ਪਹਿਲਾਂ ਵਾਲੇ ਇਨਕਲਾਬ, ਚਾਹੇ ਉਹ ਗਦਰੀ ਬਾਬਿਆਂ ਵਾਲੇ, ਚਾਹੇ ਬਾਹਠ ਦੀ ਜੰਗ, ਪੈਂਹਠ ਦੀ ਜੰਗ, ਇਕਹੱਤਰ ਦੀ ਜੰਗ, ਚਾਹੇ ਕਾਰਗਿਲ ਦੇ, ਚਾਹੇ ਅੱਜ ਵੀ ਜਿਹੜੇ ਸਾਡੇ ਪੰਜਾਬ ਦੇ ਨੌਜਵਾਨ ਜਿਹੜੇ ਨੇ ਉਹ ਹੱਦਾਂ ਤੇ ਹਿੱਕਾਂ ਤਾਣ ਕੇ ਖੜੇ ਨੇ। ਸੋ ਉਹ ਸਾਡਾ ਵਿਰਸਾ ਹੈ। ਕੁਸ਼ਤੀਆਂ 'ਚ, ਛਿੰਝਾਂ 'ਚ, ਕਬੱਡੀਆਂ 'ਚ ਸਾਡੇ ਇਸ ਤੋਂ ਪਹਿਲਾਂ ਦਾਰਾ ਸਿੰਘ, ਮਿਲਖਾ ਸਿੰਘ ਵਰਗੇ ਬੜੇ ਬੜੇ ਨਾਮ ਖੇਡਾਂ ਦੇ ਵਿੱਚ ਪੈਦਾ ਪੰਜਾਬ ਨੇ ਕੀਤੇ ਆ।